ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਪਾਕਿਸਤਾਨ ਲਈ ਅਸੀਂ ਜਥੇ ਲਈ ਅਪਲਾਈ ਕਰਨਾ ਵਾ ਤੇ ਦੋ ਤਿੰਨ ਮਹੀਨੇ ਪਹਿਲਾਂ ਕਰੀਦਾ ਵਾ, ਤੇ ਉਹ ਪਾਸਪੋਰਟ ਕਲੈਕਟ ਕਰਨ ਲਈ ਜਦੋਂ ਵੀਜ਼ਾ ਲੱਗ ਜਾਂਦਾ ਤੇ ਇੱਕ ਦਿਨ ਪਹਿਲਾਂ ਸਾਨੂੰ ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਣਾ ਪੈਂਦਾ। ਅਸੀਂ ਵੀ ਗਏ ਸੀ ਆ, ਸਾਨੂੰ ਪਾਸਪੋਰਟ ਮਿਲ ਗਿਆ, ਬੜੀ ਖੁਸ਼ੀ ਹੋਈ ਆ।
ਮਿਲ ਗਿਆ? ਕੀ ਕੁਛ ਦਿੱਤਾ?
ਆਹ ਦੇਖੋ, ਸਟੈਂਪ ਲੱਗੀ ਹੋਈ ਆ, ਵੀਜ਼ਾ ਦਸ ਦਿਨ ਦਾ ਲੱਗ ਗਿਆ ਤੇ ਬੜੀ ਗੁਰੂ ਦੀ ਅਪਾਰ ਕਿਰਪਾ ਹੋਈ ਸੀ।
ਅੱਛਾ,
ਇੱਕ ਸੁਪਨਾ ਸੀ, ਇੱਕ ਦਿਲ 'ਚ ਖਾਹਿਸ਼ ਸੀ ਕਿ ਆਪਾਂ ਪਾਕਿਸਤਾਨ ਵਿਖੇ ਗੁਰਧਾਮਾਂ ਦੇ ਦਰਸ਼ਨ ਕਰਨ ਜਾਈਏ।
ਲੱਗੀ।
ਸੋ ਸਾਡਾ ਜਿਹੜਾ ਸੁਪਨਾ, ਸਾਡੀ ਜਿਹੜੀ ਅਰਦਾਸ ਅੱਜ ਪੂਰੀ ਹੋਈ ਆ, ਕਿਉਂਕਿ ਅਸੀਂ ਹਮੇਸ਼ਾ ਹੀ ਅਰਦਾਸ ਕਰਦੇ ਹਾਂ ਕਿ ਵਿਛੜੇ ਗੁਰਦੁਆਰਿਆਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੇ ਜਾਣ।
ਇਹ ਦੇਖੋ ਜੀ, ਪਾਸਪੋਰਟ ਤੇ ਵੀ ਸਟੈਂਪ ਲੱਗੀ ਆ ਔਰ ਨਾਲ ਉਹਨਾਂ ਨੇ ਫਾਰਮ ਦਿੱਤਾ ਆ। ਓਹੋ, ਇਹ ਸ਼੍ਰੋਮਣੀ ਕਮੇਟੀ ਦੇ ਅੰਦਰ ਦਫ਼ਤਰ ਆ ਸਾਰੇ ਇੱਥੇ, ਤੇ ਇੱਥੇ ਹੀ ਪਾਸਪੋਰਟ ਜਮ੍ਹਾਂ ਹੋਏ ਸੀ ਤੇ ਇੱਥੇ ਹੀ ਵਾਪਸ ਅਸੀਂ ਪਾਸਪੋਰਟ ਲਏ ਆ। ਹੁਣ ਅਸੀਂ ਜਾ ਰਹੇ ਆ ਮੱਥਾ ਟੇਕਣ ਲਈ ਔਰ ਫਿਰ ਵਾਪਸ ਫਿਰ ਸਵੇਰੇ ਆਵਾਂਗੇ।
ਪਾਸਪੋਰਟ ਕਲੈਕਟ ਕਰਨ ਤੋਂ ਬਾਅਦ ਗੁਰੂ ਦਾ ਸ਼ੁਕਰਾਨਾ ਕਰਨ ਲਈ ਆਪਾਂ ਦਰਬਾਰ ਸਾਹਿਬ ਵਿੱਚ ਨਤਮਸਤਕ ਹੋਏ ਜੀ, ਵਾਹਿਗੁਰੂ ਦਾ ਸ਼ੁਕਰਾਨਾ ਕੀਤਾ।
ਵਾਹਿਗੁਰੂ।
ਵਾਹਿਗੁਰੂ ਦੀ ਅਪਾਰ ਕਿਰਪਾ ਹੋਈ ਹੈ ਕਿ ਹਮੇਸ਼ਾ ਹੀ ਅਰਦਾਸਾਂ ਦੇ ਵਿੱਚ ਗੁਰੂ ਮਹਾਰਾਜ ਕੋਲ ਮੰਗਦੇ ਹਾਂ ਕਿ ਨਨਕਾਣਾ ਸਾਹਿਬ ਤੇ ਹੋਰ ਗੁਰੂ ਧਾਮਾਂ ਨੂੰ, ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਦੇ ਮਹਾਰਾਜ ਬਖਸ਼ੇ। ਤੋ ਗੁਰੂ ਦੀ ਅਪਾਰ ਕਿਰਪਾ ਹੋਈ ਸਾਡੇ ਤੇ, ਸਾਡਾ ਵੀਜ਼ਾ ਲੱਗਾ ਹੈ ਗੁਰੂ ਧਾਮਾਂ ਦੇ ਦਰਸ਼ਨ ਕਰਨ ਲਈ। ਉਸ ਦੇ ਉਪਰੰਤ ਹੀ ਅਸੀਂ ਪਾਸਪੋਰਟ ਕਲੈਕਟ ਕਰਕੇ ਦਰਬਾਰ ਸਾਹਿਬ ਵਿਖੇ ਆਪਾਂ ਨਤਮਸਤਕ ਹੋਏ। ਯਾਨੀ ਆਪਾਂ ਘਰ ਦੇ ਤੋਂ ਚੱਲ ਕੇ ਆਪਾਂ ਅਟਾਰੀ ਬਾਰਡਰ ਪਹੁੰਚੇ। ਸਾਨੂੰ ਸਾਡਾ ਕਮਲ ਜੀ ਦਾ ਛੋਟਾ brother master Harjeet Singh Attari border ਤੱਕ ਛੱਡਣ ਗਿਆ। ਆਹ ਦੇਖੋ ਕਿੱਡੀ ਕਿੱਡੀਆਂ ਵੱਡੀਆਂ ਲੰਮੀਆਂ ਲਾਈਨਾਂ ਲੱਗੀਆਂ ਇੱਥੇ। ਸੰਗਤ ਜੀ, ਐਰਕੀ ਜਿਹੜਾ ਵੀਜ਼ਾ ਉਹ ਬਹੁਤ ਵੱਡੀ ਪੱਧਰ 'ਤੇ ਲਾਇਆ ਗਿਆ। ਜਿਹੜਾ ਇੱਕ ਰਿਕਾਰਡ ਸੀ, ਪਹਿਲਾਂ ਦੋ ਤਿੰਨ ਹਜ਼ਾਰ ਯਾਤਰੂ ਜਾਂਦੇ ਸੀ, ਐਰਕੀ ਸੱਤ ਹਜ਼ਾਰ ਦੇ ਕਰੀਬ ਕਰੀਬ, ਛਿਆਹਠ ਸੌ ਕੁਝ ਇੱਥੋਂ ਤੇ ਬਾਹਰੋਂ ਪਾ ਕੇ ਸਾਰੇ ਸੱਤ ਕੁ ਹਜ਼ਾਰ ਜਿਹੜੇ ਸ਼ਰਧਾਲੂ ਉਹ ਪਾਕਿਸਤਾਨ ਜਥੇ ਦੇ ਨਾਲ ਗਏ ਮੱਥਾ ਟੇਕਣ। ਆਹ ਦੇਖੋ ਤੁਸੀਂ ਅਟਾਰੀ ਬਾਰਡਰ 'ਤੇ ਆਪਣੀ ਲਾਈਨ ਲਈ ਜਿਹੜਾ ਇਮੀਗ੍ਰੇਸ਼ਨ ਲਈ ਸਾਨੂੰ ਛੇ ਘੰਟੇ ਘੱਟੋ ਘੱਟ ਜਿਹੜੀ ਲਾਈਨ 'ਚ ਇੰਨੀ ਗਰਮੀ 'ਚ ਧੁੱਪ 'ਚ ਲੱਗਣਾ ਪਿਆ ਅਤੇ ਫਿਰ ਜਾ ਕੇ ਸਾਡੀ ਵਾਰੀ ਆਈ। ਦੇਖੋ ਕਿੰਨੀ ਕਿੰਨੀ ਲੰਮੀਆਂ ਕਤਾਰਾਂ, ਗੁਰੂ ਦੀ ਅਪਾਰ ਕਿਰਪਾ ਦੇ ਸਦਕਾ ਉੱਥੇ ਮੱਥਾ ਟੇਕਣ ਲਈ ਕਿੰਨੀਆਂ ਉਤਸੁਕਤ ਨੇ ਕਿ ਆਪਾਂ ਉੱਥੇ ਜਾਈਏ ਅਤੇ ਆਪਣੇ ਗੁਰੂਆਂ ਦੇ, ਜਿੱਥੇ ਗੁਰੂਆਂ ਦੀ ਚਰਨ ਛੋਹ ਧਰਤੀ ਆ, ਉੱਥੇ ਉੱਥੇ ਜਾ ਕੇ ਦਰਸ਼ਨ ਕਰੀਏ। ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਹੋਰ ਗੁਰੂ ਧਾਮਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦੀ ਜਿਹੜੀ ਅਰਦਾਸ ਹਮੇਸ਼ਾ ਕਰਦੇ ਹਾਂ, ਉਹਦੇ ਲਈ ਕਰ ਰਹੇ ਸੀ। ਇਹ ਦੇਖੋ ਲਾਈਨਾਂ ਕਿ ਬਹੁਤ ਲੰਮੀਆਂ ਲੰਮੀਆਂ ਲਾਈਨਾਂ ਜਿਹੜੀਆਂ ਅਟਾਰੀ ਬਾਰਡਰ ਦੇ ਉੱਤੇ ਲੱਗੀਆਂ ਸੀ ਆਪਣੇ ਇਹ ਅੰਮ੍ਰਿਤਸਰ ਤੋਂ ਜਿਹੜਾ ਬਾਰਡਰ ਵਾ, ਤੇ ਉੱਥੇ ਆ ਦੇਖੋ ਬੀ ਐਸ ਐਫ ਦੇ ਜਵਾਨ ਵੀ ਆ ਤੇ ਸਾਰੇ ਆਪਣੀ ਆਪਣੀ ਵਾਰੀ ਦੀ ਉਡੀਕ ਕਰ ਰਹੇ ਸੀ।
ਆ ਗਏ।
ਆ ਕਮਲਜੀਤ ਵੀ ਦੇਖੋ ਵੀਡੀਓ ਬਣਾ ਰਹੀ ਆ, ਕਿੰਨੀ ਖੁਸ਼ੀ ਆ ਮਨ ਦੇ ਉੱਤੇ। ਆ ਉੱਥੋਂ ਦੇ ਕੁੱਲੀ ਜਿਹੜੇ ਜਿੰਨਾ ਕੋਲ ਜ਼ਿਆਦਾ ਸਮਾਨ ਸੀ ਉਹਨਾਂ ਨੂੰ ਲੈ ਕੇ ਜਾਂਦੇ ਆ।
ਇਹ ਗੇਟ ਤੋਂ ਅੰਦਰ ਦੀ ਐਂਟਰੀ।
ਆਪਣੀ ਵਾਰੀ ਦਾ ਇੰਤਜ਼ਾਰ ਕਰਦਿਆਂ ਕਰਦਿਆਂ ਗਰਮੀ ਤੇ ਬਹੁਤ ਸੀ ਉਸ ਦਿਨ, ਧੁੱਪ ਵੀ ਬਹੁਤ ਜ਼ਿਆਦਾ ਸੀ।
ਇਹ ਸਫ਼ਰ ਕਰਾਂ
ਬਾਕੀ ਦੇ ਪ੍ਰਬੰਧ ਬਹੁਤ ਵਧੀਆ, ਪਰ ਆਹ ਥੋੜ੍ਹੀ ਜਿਹੀ ਇਹਦੇ 'ਚ ਕਮੀ ਸੀਗੀ, ਜਾਂ ਤਾਂ ਟੋਕਨ ਸਿਸਟਮ ਰੱਖਦੇ ਜਾਂ ਕੁਛ, ਬਹੁਤ ਜ਼ਿਆਦਾ ਗਰਮੀ ਸੀ।
ਉਹ ਉੱਥੋਂ ਐਂਟਰੀ ਆ, ਉਧਰੋਂ ਦੂਸਰੀ ਸਾਈਡ।
ਬਾਕੀ ਪ੍ਰਬੰਧ ਸ਼੍ਰੋਮਣੀ ਕਮੇਟੀ ਔਰ ਹੋਰ ਜਿਹੜੇ ਕਾਰ ਸੇਵਾ ਵਾਲੇ ਬਾਬੇ ਆ ਉਹਨਾਂ ਨੇ ਬੜਾ ਖੁੱਲ੍ਹੇ ਲੰਗਰ ਉੱਥੇ ਲਗਾਏ ਗਏ, ਚਾਹ ਦੇ, ਪਾਣੀ ਦੇ, ਬਹੁਤ ਸਾਰਾ ਉਹਨਾਂ ਨੇ ਲੰਗਰ ਦਾ ਪ੍ਰਬੰਧ ਬਹੁਤਾ ਵਧੀਆ ਸੀ।
ਅਜੇ ਮੰਜ਼ਿਲ ਦੂਰ ਆ ਸਾਡੀ, ਇੱਧਰੋਂ ਹੋ ਕੇ ਸਾਰਾ ਜਾਣਾ।
ਤੇ ਇਹ ਤੁਸੀਂ ਦੇਖ ਰਹੇ ਹੋ ਤੇ ਆਪਾਂ ਅਟਾਰੀ ਬਾਰਡਰ 'ਤੇ ਹੀ ਆ, ਹਜੇ ਸਾਰੀ ਲਾਈਨ ਲੱਗੀ ਹੋਈ ਹੈ ਕਿੱਡੀ ਲੰਬੀ। ਤੇ ਆਪਣੇ ਆਹ ਦੇਖੋ ਸਾਹਮਣੇ ਇਮੀਗ੍ਰੇਸ਼ਨ ਦਾ ਦਫ਼ਤਰ ਆ। ਇਹ ਦਫ਼ਤਰ ਇਮੀਗ੍ਰੇਸ਼ਨ ਦੇ ਵਿੱਚ ਜਾ ਕੇ ਆਪਣੀ ਆਪਣੀ ਵਾਰੀ ਪਾਸਪੋਰਟ ਤੇ ਵੀਜ਼ਾ ਦਿਖਾਉਣਾ ਤੇ ਫਿਰ ਸਟੈਂਪ ਲੱਗਣੀ ਆ ਤੇ ਇਹਦੀ ਵਾਰੀ ਦੀ ਉਡੀਕ ਕਰ ਰਹੇ ਆ ਸਾਰੇ।
ਇਹ ਐਂਟਰੀ, ਇੱਥੋਂ ਅੰਦਰ ਜਾਣਾ, ਦੂਸਰੀ ਸਾਈਡ ਪਾਸਪੋਰਟ, ਇੱਧਰ ਹੀ।
ਪਰ ਜਗ੍ਹਾ ਜਗ੍ਹਾ ਜਿੱਥੇ ਵੀ ਜਾਂਦੇ ਸੀ, ਇਹਦੇ ਅੱਗੇ ਵੀ ਜਾ ਕੇ ਲੰਗਰ ਸੀ ਤੇ ਸਾਰੀ ਸੰਗਤ ਬੜੇ ਪਿਆਰ ਦੇ ਨਾਲ ਆਪਣੀ ਆਪਣੀ ਵਾਰੀ ਦਾ ਇੰਤਜ਼ਾਰ ਕਰਦਿਆਂ ਹੋਇਆਂ ਦੇਖੋ ਸਾਰੇ ਬਜ਼ੁਰਗ, ਸਾਰਿਆਂ ਦੇ ਮਨਾਂ 'ਤੇ ਕਿੰਨੀ ਖੁਸ਼ੀ ਹੈ ਕਿ ਆਪਣੇ ਗੁਰੂਆਂ ਦੇ ਦਰਸ਼ਨ ਦੀਦਾਰ ਕਰੀਏ। ਸੰਗਤ ਜੀ, ਇਹ ਦੇਖੋ ਵਾਰੀ ਚੱਲ ਰਹੇ ਨੇ ਆਪਣੀ ਆਪਣੀ ਵਾਰੀ ਦੇ ਨਾਲ। ਅੰਦਰ ਹੁਣ ਪਹੁੰਚ ਗਏ ਆ ਤੇ ਅੰਦਰ ਦਾ ਹਾਲ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਸਟੈਂਪ ਲੱਗੀ। ਸਟੈਂਪ ਤੋਂ ਬਾਅਦ ਦੂਜੇ ਪਾਸੇ ਵਾਹਗੇ ਬਾਰਡਰ 'ਤੇ ਅਸੀਂ ਪਾਕਿਸਤਾਨ ਦੇ ਵਿੱਚ ਐਂਟਰ ਹੋਏ। ਇਹ ਸਾਰਾ ਤੁਹਾਨੂੰ ਡਿਟੇਲ ਨਾਲ ਦੱਸਾਂਗੇ ਜੀ ਕਿਸ ਤਰ੍ਹਾਂ ਪ੍ਰੋਸੀਜਰ ਹੁੰਦਾ, ਕਿਸ ਤਰ੍ਹਾਂ ਜਾਣਾ ਹੁੰਦਾ ਵਾ। ਇਹ ਦੇਖੋ ਹੁਣ ਆਪਣੀ ਆਪਣੀ ਵਾਰੀ, ਕਾਊਂਟਰ ਉੱਥੇ ਬੜੇ ਲੱਗੇ ਸੀ ਤੇ ਆਪਣੀ ਆਪਣੀ ਕਾਊਂਟਰਾਂ ਦੀ ਵਾਰੀ ਦੇ ਵਿੱਚ ਆਪਾਂ ਵੀਜ਼ੇ ਦਾ ਇੰਤਜ਼ਾਰ ਜਿਹੜਾ ਕਰ ਰਹੇ ਸੀ ਕਿ ਸਾਡੀ ਉਹ ਸਟੈਂਪ ਲੱਗੇ ਇਨ ਦੀ। ਇੱਥੋਂ ਜਾਣਾ ਵਾ ਇੱਥੇ ਇੰਡੀਆ 'ਚ ਆਊਟ ਦੀ ਪਹਿਲਾਂ ਸਟੈਂਪ ਲੱਗਣੀ, ਫਿਰ ਉੱਥੇ ਇੰਡੀਆ ਸਟੈਂਪ ਲਾ ਕੇ ਸਾਧ ਸੰਗਤ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੱਸਾਂ ਦਾ ਇੰਤਜ਼ਾਮ ਕੀਤਾ ਸੀ। ਕੋਈ ਕਿਲੋਮੀਟਰ ਬਾਰਡਰ ਆ ਤੇ ਆਪਾਂ ਉੱਥੇ ਸਾਨੂੰ ਬੱਸਾਂ ਦੇ ਰਾਹੀਂ, ਕਿਉਂਕਿ ਗਰਮੀ ਬੜੀ ਸੀ ਤੇ ਬੱਸਾਂ ਉੱਥੇ ਸਾਨੂੰ ਵਕੀਲ ਸਾਹਿਬ ਇੰਦਰਜੀਤ ਸਿੰਘ ਬਾਜਵਾ ਜੀ ਵੀ ਮਿਲ ਗਏ ਰੇਲਾਂ ਵਾਲੇ, ਇਹ ਸਾਡੇ ਲਾਗੇ ਦੇ ਸੀ ਤੇ ਉੱਥੇ ਹੀ ਸਾਨੂੰ ਇਹਨਾਂ ਦੇ ਨਾਲ ਮੁਲਾਕਾਤ ਹੋਈ। ਸਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਕਿ ਇਹਨਾਂ ਨੇ ਵੀ ਸਾਡੇ ਨਾਲ ਜਥੇ ਦੇ ਨਾਲ ਜਾਣਾ ਵਾ। ਬੜਾ ਮੇਲ ਮਿਲਾਪ ਰਿਹਾ ਉੱਥੇ। ਇਹ ਦੇਖੋ ਜੀ ਹੁਣ ਆਪਾਂ ਬੱਸ ਦੇ ਵਿੱਚ ਬੈਠ ਗਏ ਹਾਂ ਤੇ ਆਪਾਂ ਜਾ ਰਹੇ ਹਾਂ ਵਾਹਗੇ ਬਾਰਡਰ ਅਟਾਰੀ ਤੋਂ ਪਾਕਿਸਤਾਨ ਦੇ ਵੱਲ ਨੂੰ। ਤੇ ਬੱਸ ਤੋਂ ਕੋਈ ਜ਼ਿਆਦਾ ਲੰਮਾ ਸਫ਼ਰ ਨਹੀਂ ਹੈ, ਕੋਈ ਇੱਕ ਕਿਲੋਮੀਟਰ ਦੇ ਆਸ-ਪਾਸ ਇਹ ਸਫ਼ਰ ਆ। ਇਹ ਇੰਡੀਆ ਦੇ ਤਰਫ ਆ। ਦੇਖੋ ਜੀ ਸਾਡੇ ਦੇਸ਼ ਦੀ ਸ਼ਾਨ ਤਿਰੰਗਾ ਝੰਡਾ ਅਟਾਰੀ ਬਾਰਡਰ ਦੇ ਉੱਤੇ ਆ।
ਇਹ ਅੰਦਰ ਦੀ ਐਂਟਰੀ ਆ, ਇੰਡੀਆ ਆਇਆ ਹੈ।
ਇੱਥੇ ਸਾਨੂੰ ਹੁਣ ਬੱਸਾਂ ਨੇ ਲਾਹ ਦੇਣਾ, ਅੱਗੋਂ ਫਿਰ ਆਪਾਂ ਪੈਦਲ ਹੀ ਜਿਹੜਾ ਉਹ ਬਾਰਡਰ ਨੂੰ ਕ੍ਰਾਸ ਕਰਨਾ ਵਾ। ਇਹ ਬੱਸਾਂ ਦੇਖੋ ਸ਼੍ਰੋਮਣੀ ਕਮੇਟੀ ਦੀਆਂ। ਆਹ ਦੇਖੋ ਇੰਡੀਆ ਦੇ ਪਾਸੇ ਦਾ ਗੇਟ ਆ।
ਇਹ ਦੂਸਰੀ ਤਰਫ ਸਾਹਮਣੇ ਪਾਕਿਸਤਾਨ, ਉਧਰ ਐਂਟਰ ਕਰਨਾ ਹੈ।
ਇੱਥੇ ਸਾਡਾ ਆਹ ਗੱਡੀ ਦੇ ਵਿੱਚ ਸਾਡਾ ਸਮਾਨ ਜਿਹੜਾ ਲਗਜ ਆਇਆ ਸੀ ਤੇ ਦੂਜੀ ਬੱਸਾਂ 'ਚ ਸਾਨੂੰ ਬਿਠਾ ਕੇ ਲਿਆਂਦਾ, ਕਿਉਂਕਿ ਸਮਾਨ ਸਾਰਿਆਂ ਕੋਲ ਇੱਕ ਇੱਕ ਦੋ ਦੋ ਬੈਗ ਸੀ ਤੇ ਬੱਸਾਂ ਦੇ ਵਿੱਚ ਨਹੀਂ ਸੀ ਆ ਸਕਦੇ।
ਇਹ ਸਾਰੇ ਜਥਾ ਜਿੰਨਾ ਵੀ ਸਾਰਾ ਇੱਥੇ ਉਤਰ ਗਿਆ, ਹੁਣ ਦੂਸਰੀ ਤਰਫ ਜਾਣਾ।
ਤੇ ਸਾਰੇ ਆਪਣੇ ਆਪਣੇ ਹੁਣ ਬੱਸਾਂ ਦੇ ਇੰਤਜ਼ਾਰ ਕਰ ਰਹੇ ਆ। ਬੀ ਐਸ ਐਫ ਦੇ ਜਵਾਨ। ਆਹ ਦੇਖੋ ਜੀ ਇਹ ਉਹ ਆ ਜਿੱਥੇ ਵਾਹਗੇ 'ਚ ਪਰੇਡ ਹੁੰਦੀ ਹੈ, ਜਿੱਥੇ ਸੈਰਾਮਨੀ ਰੋਜ਼ ਸ਼ਾਮਾਂ ਨੂੰ ਹੁੰਦੀ ਆ ਤੇ ਹਜ਼ਾਰਾਂ ਹੀ ਜਿਹੜੇ ਟੂਰਿਸਟ ਜਿਹੜੇ ਆਉਂਦੇ ਉਹ ਇੱਥੇ ਦੇਖਣ ਜਾਂਦੇ ਆ। ਇਹ ਉਹ ਸਟੇਡੀਅਮ ਬਣਿਆ ਹੋਇਆ ਵਾ। ਇੱਥੋਂ ਹੁਣ ਆਪਾਂ ਕ੍ਰਾਸ ਕਰਦੇ ਹੋਏ ਪਾਕਿਸਤਾਨ ਦੇ ਵਿੱਚ ਐਂਟਰ ਹੋਣਾ ਵਾ। ਇਹ ਜਿਹੜੀ ਆ ਹਮੇਸ਼ਾ ਹੀ ਬੰਦੇ ਦੇ ਮਨ 'ਚ ਰਹਿੰਦਾ ਵਾ ਵੀ ਇਹ ਜਗ੍ਹਾ ਤੱਕ ਤੇ ਜਾਣ ਦਿੰਦੇ ਆ, ਅੱਗੇ ਬਾਰਡਰ ਤੋਂ ਕ੍ਰਾਸ ਕੋਈ ਨਹੀਂ ਕਰਨ ਦਿੰਦਾ, ਕਿਉਂਕਿ ਆਪਾਂ ਬਿਨਾਂ ਵੀਜ਼ੇ ਦੇ। ਤੇ ਜਿਹੜਾ ਸਾਡਾ ਪਾਕਿਸਤਾਨ ਦਾ ਵੀਜ਼ਾ ਲੱਗਾ ਦਸ ਦਿਨ ਆ, ਉਸੇ ਕਰਕੇ ਹੀ ਆਪਾਂ ਪਾਕਿਸਤਾਨ ਦੇ ਵਿੱਚ ਐਂਟਰ ਹੋ ਕੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ ਆ।
ਹੁਣ ਪਾਕਿਸਤਾਨ ਦੀ ਐਂਟਰੀ ਹੋ ਗਈ ਆ।
ਆਹ ਦੇਖੋ ਜੀ, ਆਪਾਂ ਹੁਣ ਇਹ ਬਾਰਡਰ ਨੂੰ ਕ੍ਰਾਸ ਕਰ ਲਿਆ ਤੇ ਆਪਾਂ ਹੁਣ ਜਿਹੜਾ ਗੇਟ ਕ੍ਰਾਸ ਕਰਕੇ ਪਾਕਿਸਤਾਨ ਦੀ ਧਰਤੀ ਦੇ ਉੱਤੇ ਆ।
ਅਸੀਂ ਪਾਕਿਸਤਾਨ ਇੱਧਰ ਐਂਟਰ ਕਰ ਚੁੱਕੇ ਆ। ਸਾਰਾ ਜਥਾ ਨਾਲ ਹੀ ਆ।
ਆਹ ਤੁਹਾਨੂੰ ਜਿਹੜਾ ਗ੍ਰੀਨ ਗ੍ਰੀਨ ਆ ਨਜ਼ਰ ਆ ਰਿਹਾ ਵਾ ਰਸਤੇ ਦੇ ਵਿੱਚ, ਇਹ ਪਾਕਿਸਤਾਨ ਦਾ ਜੀ।
ਬਹੁਤ ਐਰਕਾ ਸੰਗਤ ਆਈ ਆ ਦਰਸ਼ਨਾਂ ਲਈ, ਕਾਫੀ ਜ਼ਿਆਦਾ। ਸਾਡਾ ਤੇਤੀ ਸੌ ਦੇ ਕੁਛ ਨੰਬਰ ਹੀ ਇੰਨੇ ਹੀ ਪਿੱਛੇ ਆ, ਛਿਆਹਠ ਸੌ ਟੋਟਲ ਵੀਜ਼ਾ ਲਗਾਇਆ ਐਰਕਾ।
ਪਾਕਿਸਤਾਨ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਆ। ਬਹੁਤ ਸਾਰਾ ਸਵਾਗਤ ਉਹਨਾਂ ਨੇ ਕੀਤਾ। ਅੱਗੇ ਜਾ ਕੇ ਤੁਹਾਨੂੰ ਹਾਲ ਦਿਖਾਉਂਦੇ ਆ ਜੀ।
ਔਰ ਅੱਗੇ ਬੱਸਾਂ ਦਾ ਬੋਲਦੇ ਅਰੇਂਜਮੈਂਟ ਦੇਖਦੇ ਆ ਕਿ ਹੁਣ ਕਿ ਬੱਸਾਂ ਲੱਗੀਆਂ ਵਾ, ਉਹਨਾਂ ਦੇ ਵਿੱਚ ਗੁਰਦੁਆਰੇ ਸਾਹਿਬ ਜਾਣਾ ਵਾ। ਨਨਕਾਣਾ ਸਾਹਿਬ ਬੋਲੇ ਗਿਆ ਸਾਨੂੰ ਕਿ ਉੱਥੇ ਦੋ ਦਿਨ ਦਾ ਸਟੇ ਆ। ਦੇਖਦੇ ਆ ਕਿ ਕਿੱਥੇ ਰੁਕਦੇ ਆ, ਫਿਰ ਤੁਹਾਨੂੰ ਸ਼ਾਮ ਨੂੰ ਦੱਸਦੇ ਆ ਕਿੰਨੇ ਵਜੇ ਪਹੁੰਚਾਂਗੇ। ਸਵੇਰ ਦੇ ਚੱਲੇ ਆ, ਸਵੇਰ ਦੇ ਅੱਠ ਵਜੇ ਲਾਈਨ 'ਚ ਲੱਗੇ। ਔਰ ਇਹ ਗੁਰੂ ਨਾਨਕ ਦੇਵ ਜੀ ਨੇ ਜਿਸ ਤਰ੍ਹਾਂ ਅਗਨੀ ਪ੍ਰੀਖਿਆ ਲਈ ਨਾ ਸਾਡੀ, ਇਸ ਵਾਰ ਉਹ ਹਿਸਾਬ ਹੋਇਆ ਕਿ ਭਰ ਗਰਮੀ ਦੇ ਵਿੱਚ ਤਪਦੇ ਤੇ ਅੱਠ ਵਜੇ ਸਰਦਾਰ ਜੀ ਲਾਈਨ 'ਚ ਖੜੇ ਤੇ ਮੈਂ ਤੇ ਬੈਠ ਗਈ ਸੀ ਫਿਰ ਵੀ। ਤੇ ਕਿੱਦਾਂ ਦਾ ਮੌਸਮ?
ਬੜਾ ਵਧੀਆ ਜੀ, ਦੂਜੇ ਦੇਸ਼ ਆ ਗਏ ਆ।
ਦਰਸ਼ਨ ਕਰਨ ਚੱਲੇ?
ਦਰਸ਼ਨ ਕਰਕੇ ਆਉਂਦੇ ਆ ਜੀ, ਗੁਰੂ ਮਹਾਰਾਜ ਕਿਰਪਾ ਕਰਨ। ਦਸ ਦਿਨ ਹੁਣ ਪਾਕਿਸਤਾਨ ਹੀ ਕੱਟਾਂਗੇ।
ਹੁਣ ਦਸ ਦਿਨ ਦਾ ਵੀਜ਼ਾ ਲੱਗਾ ਆ, ਉੱਨੀ ਤਰੀਕ ਨੂੰ ਵਾਪਸੀ ਆ। ਔਰ ਕਰਮਾਂ ਦੀ ਗੱਲ ਕਹਿ ਲਓ ਕਿ ਵਾਹਿਗੁਰੂ ਨੇ ਵੀਜ਼ਾ ਲਾਤਾ ਆ, ਦਰਸ਼ਨ ਕਰਾਂਗੇ ਹੁਣ। ਸਾਡੇ ਨਾਲ ਧਾਰੀਵਾਲ ਦੀ ਸੰਗਤ ਵੀ ਹੈਗੀ ਆ, ਗੁਰਦਾਸਪੁਰ ਦੇ ਵੀ ਆ। ਅਸੀਂ ਹੁਣ ਵੇਟ ਕਰਨ ਡਏ ਆ ਕਿ ਸਾਡੇ ਨਾਲ ਦੇ ਸਾਥੀ ਆ ਜਾਣ ਤੇ ਫੇਰ ਅੱਗੇ ਜਾਈਏ। ਇਕੱਠੇ ਸਾਰੇ ਇੱਕੋ ਗੁਰਦੁਆਰਾ ਸਾਹਿਬ ਰੁਕਾਂਗੇ। ਦੇਖਦੇ ਆ ਫਿਰ ਸ਼ਾਮ ਨੂੰ ਤੁਹਾਨੂੰ ਦਰਸ਼ਨ ਕਰਾਵਾਂਗੇ।
ਉੱਥੇ ਬੜੀ ਭੀੜ ਸੀ, ਉਹ ਇੰਨੇ ਮੰਗਾਉਣੇ ਸੀ।
ਸਾਧ ਸੰਗਤ ਜੀ, ਆਪਾਂ ਜਦੋਂ ਬਾਰਡਰ ਕ੍ਰਾਸ ਕਰਕੇ ਵਾਹਗੇ ਤੋਂ ਪਾਕਿਸਤਾਨ ਵਾਲੇ ਪਾਸੇ ਗਏ, ਉੱਥੇ ਬਹੁਤ ਵੱਡਾ ਟੈਂਟ ਲੱਗਾ ਹੋਇਆ ਸੀ। ਇੱਥੇ ਟੈਂਟ ਦੇ ਵਿੱਚ ਹੀ ਉਹਨਾਂ ਨੇ ਕਰੰਸੀ ਜਿਹੜੀ ਉਹ ਚੇਂਜ ਕਰਦੇ ਨੇ ਤੇ ਨਾਲ ਹੀ ਤੁਹਾਨੂੰ ਬੱਸ ਦੀਆਂ ਟਿਕਟਾਂ ਦਿੱਤੀਆਂ ਜਾਂਦੀਆਂ ਨੇ। ਤੇ ਜਿਹੜੀ ਕਰੰਸੀ ਆ ਉਹ ਉੱਦਾਂ ਤਿੰਨ ਰੁਪਈਏ ਆ, ਇੱਕ ਦੇ ਤਿੰਨ ਬਣਦੇ ਆ, ਲੇਕਿਨ ਇੱਥੇ ਦੋ ਸੱਤਰ ਦਿੱਤੇ, ਘੱਟ ਦਿੱਤੇ ਇਹਨਾਂ ਨੇ। ਲੇਕਿਨ ਬੱਸ ਦਾ ਜਿਹੜਾ ਕਿਰਾਇਆ ਵਾ ਉਹ ਸਤਾਰਾਂ ਹਜ਼ਾਰ ਦੋ ਸੌ ਰੁਪਈਆ ਪਾਕਿਸਤਾਨ ਦੀ ਕਰੰਟੀ ਕਰੰਸੀ ਦਾ ਇੱਕ ਬੰਦੇ ਦਾ ਜੀ, ਜਿਹੜਾ ਸਮਥਿੰਗ ਕੋਈ ਅਠਵੰਜਾ ਸੌ ਉਣਾਹਠ, ਮਤਲਬ ਛੇ ਹਜ਼ਾਰ ਦੇ ਅੰਦਰ ਅੰਦਰ ਇੱਕ ਬੰਦੇ ਦੀ ਟਿਕਟ ਬਣਦੀ ਆ। ਇਹੀ ਬੱਸਾਂ ਤੁਹਾਨੂੰ ਇੱਥੋਂ ਹੀ ਬੱਸਾਂ ਅਲਾਟ ਹੋ ਜਾਣੀਆਂ ਵਾ। ਇੱਥੋਂ ਹੀ ਇਹਨਾਂ ਨੇ ਤੁਹਾਨੂੰ ਸੀਟ ਨੰਬਰ ਤੇ ਬੱਸ ਨੰਬਰ ਦੇ ਦੇਣਾ ਵਾ, ਜਿਹੜਾ ਕਿ ਤੁਹਾਨੂੰ ਪੂਰਾ ਦਸ ਦਿਨ ਦੀ ਜਿਹੜੀ ਆ ਯਾਤਰਾ ਵਾ, ਜਿਹੜੇ ਦਰਸ਼ਨ ਕਰਾਉਣੇ ਗੁਰੂ ਧਾਮਾਂ ਦੇ, ਉਹ ਇਹਨਾਂ ਨੇ ਹੀ ਕਰਾਉਣੇ ਆ ਜੀ। ਦੇਖੋ ਕਿੰਨੀ ਸੰਗਤ ਆ ਇੱਥੇ, ਫੁੱਲਾਂ ਦੇ ਹਾਰ ਪਾ ਪਾ ਕੇ ਉਹਨਾਂ ਨੇ ਇੱਥੇ ਵੀ ਸਵਾਗਤ ਕੀਤਾ, ਅੱਗੇ ਵੀ ਜਿੱਥੇ ਗਏ ਇੱਥੇ ਸਵਾਗਤ ਕਰਦੇ ਰਹੇ ਆ ਜੀ।
ਜੀ ਪਾਕਿਸਤਾਨ ਦੇ ਅੰਦਰ ਦੀ ਇੱਥੇ ਇਮੀਗ੍ਰੇਸ਼ਨ ਹੋਣ ਡਈ ਹੈ, ਸਟੈਂਪ ਲੱਗਣ ਡਈ ਪਾਕਿਸਤਾਨ। ਇਹ ਸਾਰੇ ਅੰਦਰ। ਇਹ ਦੇਖੋ ਜੀ, ਸਾਡੇ ਵੀ ਸਟੈਂਪ ਲੱਗ ਗਈ। ਅੱਗੇ ਦਾ ਹਾਲ ਬਾਕੀ ਬਾਅਦ ਚ। ਬਹਿ ਗਏ ਬੱਸ 'ਚ। ਹੋਏ ਰੱਬਾ, ਫਾਈਨਲੀ ਬੱਸ 'ਚ ਬਹਿਣ ਦਾ ਮੌਕਾ ਮਿਲਿਆ। ਸਵੇਰ ਤੇ ਅੱਜ ਗਰਮੀ ਦੇ ਨਾਲ ਹਾਫ ਗਏ ਪਏ ਸੀ, ਹੁਣ ਥੋੜਾ ਠੰਡਾ ਠੰਡਾ ਮਹਿਸੂਸ ਹੋ ਰਿਹਾ।
ਲੰਗਰ ਲੰਗਰ ਛਕ ਕੇ ਫੇਰ ਗਾਂਹ ਦੇਖਾਂਗੇ ਗਾਂਹ ਦੀ ਕੀ ਕਾਰਵਾਈ ਆ।
ਬੜਾ ਬੁਰਾ ਹਾਲ। ਹਾਏ, ਬੱਸ 'ਚ ਬਹਿ ਗਏ ਬਹੁਤ।
ਬੜੇ ਥੱਕ ਗਏ। ਬੱਲੇ ਬੱਲੇ, ਬੱਸ ਬੱਸ ਕਰਾਤੀ ਆ।
ਪਾਕਿਸਤਾਨ ਦੀ ਇਮੀਗ੍ਰੇਸ਼ਨ ਕਰਨੀ ਉਹ ਮਤਲਬ ਇੰਡੀਆ ਪਾਕਿਸਤਾਨ ਦੀ ਜੰਗ।
ਓਹੋ ਹੋ ਹੋ, ਲੜਾਈ ਲੜਨ ਵਾਲੀ ਗੱਲ ਈ।
ਬਹੁਤ ਮਾੜਾ ਹਾਲ।
ਡਿੱਗ ਜਾਣਾ ਚੱਕਰ ਖਾ ਖਾ ਕੇ, ਜਿੰਨੀ ਗਰਮੀ ਇੱਥੇ ਤੇ ਬਹੁਤ ਬੁਰੀ ਹਾਲ ਆ।
ਬੱਸ 'ਚ ਬੱਸ 'ਚ ਬੈਠੇ ਆ ਹੁਣ, ਬੋਲਦੇ ਆ ਲੰਗਰ ਹਾਲ ਜਾਣਾ, ਲੰਗਰ ਛਕ ਕੇ।
ਛਿਆਹਠ ਛਿਆਹਠ ਸੌ ਬੰਦਾ, ਹਿਸਾਬ ਲਾ ਲਓ ਵੀ ਇਮੀਗ੍ਰੇਸ਼ਨ ਤੇ ਦਸ ਦਸ ਬੰਦੇ ਵੜਨ ਡੇ ਇੱਥੇ।
ਬਹੁਤ ਮਾੜਾ ਹਾਲ ਆ, ਬੜੀ ਧੱਕਾ ਮੁੱਕੀ ਆ ਉੱਥੇ ਤੇ
ਬੜੀ ਧੱਕੇ ਨਾਲ ਡਿੱਗਣ ਵਾਲੀ ਹਾਲਤ ਹੋ ਗਈ ਆ। ਸਵੇਰ ਦੇ ਅੱਠ ਵਜੇ ਦੇ ਲਾਈਨਾਂ 'ਚ ਲੱਗੇ ਆ ਤੇ ਹੁਣ ਇਸ ਵੇਲੇ ਚਾਰ ਵੱਜ ਕੇ ਦਸ ਮਿੰਟ ਹੋ ਗਏ।
ਪੈਰ ਦਰਦ ਕਰਨ ਦੇ, ਮੇਰੇ ਖਿਆਲ ਪੰਜ ਵੱਜਣ ਵਾਲੇ ਹੋਣੇ ਆ। ਹਾਲਤ ਖਰਾਬ ਹੋਈ ਪਈ।
ਸ਼ਕਲਾਂ ਕਿੱਦਾਂ ਦੀਆਂ ਹੋ ਗਈਆਂ।
ਚਲੋ ਕੋਈ ਗੱਲ ਨਹੀਂ, ਅੱਗੇ ਜਾ ਕੇ ਦਰਸ਼ਨ ਕਰਨੇ ਆ, ਸਕੂਨ ਮਨ ਨੂੰ ਸਕੂਨ ਆਪਣੇ ਆਪ ਮਿਲ ਜਾਣਾ। ਚੱਲ ਹਾਂ, ਕੋਈ ਗੱਲ ਨਹੀਂ।
ਆਪੇ ਥਕਾਵਟ ਬਾਬੇ ਨੇ ਲਾਹ ਦੇਣੀ ਜਾ। ਸਾਧ ਸੰਗਤ ਜੀ, ਦੋ ਕਿਲੋਮੀਟਰ ਤੇ ਜਾ ਕੇ ਇਹਨਾਂ ਸਾਨੂੰ ਲੰਗਰ ਛਕਾਇਆ ਤੇ ਸਾਡੇ ਆਇਡੈਂਟੀ ਕਾਰਡ ਬਣਾਏ। ਇਸੇ ਤਰ੍ਹਾਂ ਹੀ ਯਾਤਰਾ ਨੂੰ ਜਾਰੀ ਰੱਖਦੇ ਹੋਇਆਂ ਹਰ ਗੁਰਦੁਆਰਾ ਇਤਿਹਾਸ ਤੁਹਾਨੂੰ ਡਿਟੇਲ ਵਿੱਚ ਦੱਸਾਂਗੇ। ਇੱਥੋਂ ਸਾਨੂੰ ਕਰਤਾਰਪੁਰ ਸਾਹਿਬ ਲੈ ਕੇ ਗਏ ਸੀ, ਦੋ ਦਿਨ ਆਪਾਂ ਉੱਥੇ ਰਹੇ, ਉਹਦੇ ਪੂਰੇ ਇਤਿਹਾਸ ਤੇ ਪੂਰੇ ਗੁਰਦੁਆਰਾ ਸਾਹਿਬ ਦੀ ਜਾਣਕਾਰੀ ਲਈ ਅਗਲਾ ਬਲੌਗ ਦੇਖੋ ਜੀ। ਇਸ ਤਰ੍ਹਾਂ ਹੀ ਅਲੱਗ-ਅਲੱਗ ਬਲੌਗ ਦੇਖਣ ਲਈ ਸਾਡੇ ਸਬਸਕ੍ਰਾਈਬ ਕਰੋ ਚੈਨਲ।